ਸਰ, ਇੱਕ ਸੈਕਿੰਡ, ਇੱਕ ਸੈਕਿੰਡ।
ਨਵਦੀਪ ਜੀ, ਫੋਨ ਸਾਇਲੈਂਟ ਕਰ।
ਠੀਕ ਹੈ ਜੀ।
Okay sir.
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਲਗਾਤਾਰ ਆਪਣੇ ਹੈਕਟਿਕ ਡੇ ਦੇ ਵਿੱਚ ਵੀ ਸਾਡੀਆਂ ਸਾਰੀਆਂ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਕੈਬਨਿਟ ਕਲੀਗ ਹਰਦੀਪ ਮੁੰਡੀਆਂ ਜੀ ਔਰ ਸਾਡੇ ਐਫਸੀਆਰ ਅਨੁਰਾਗ ਵਰਮਾ ਜੀ। ਅੱਜ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਆ ਕਿ ਪੰਜਾਬ ਦੇ ਜਿਹੜਾ ਸਾਡਾ ਰੈਵਨਿਊ ਡਿਪਾਰਟਮੈਂਟ ਆ, ਮਾਲ ਵਿਭਾਗ ਦੇ ਅੰਦਰ ਕਾਫੀ ਸਾਰੀਆਂ ਦਿੱਕਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਖੜੀਆਂ ਕੀਤੀਆਂ ਹੋਈਆਂ, ਉਹਨਾਂ ਨੂੰ ਲੈ ਕੇ ਇੱਕ ਨਵਾਂ ਮੈਕੈਨਿਜ਼ਮ ਜਿਹੜਾ ਉਹ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਿਆਰ ਕੀਤਾ ਗਾ ਕਿ ਮਾਲ ਵਿਭਾਗ ਦੇ ਅੰਦਰ ਬਹੁਤ ਕਈ ਇਸ ਤਰ੍ਹਾਂ ਦੇ ਕੇਸ ਤੇ ਜਿਹੜੇ ਪੀੜ੍ਹੀ ਦਰ ਪੀੜ੍ਹੀ, ਪਰਿਵਾਰਾਂ ਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਬੀਤ ਜਾਂਦੀਆਂ ਸੀ, ਪਰ ਲੇਕਿਨ ਉਹ ਕੇਸ ਉਸੇ ਤਰ੍ਹਾਂ ਪੈਂਡਿੰਗ ਰਹਿੰਦੇ ਸੀ। ਕਦੇ ਅਦਾਲਤ ਦੇ ਅੰਦਰ, ਕਦੇ ਤਹਿਸੀਲਦਾਰ ਸਾਹਿਬਾਨ ਕੋਲੇ, ਕਦੇ ਕਾਨੂੰਗੋ ਸਾਹਿਬਾਨ ਕੋਲੇ, ਕਦੇ ਪਟਵਾਰੀ ਸਾਹਿਬਾਨ ਕੋਲੇ, ਲਗਾਤਾਰ ਕੇਸ ਜਿਹੜੇ ਨੇ ਉਹਨਾਂ ਦਾ ਨਿਪਟਾਰਾ ਸਹੀ ਸਮੇਂ ਤੇ ਨਹੀਂ ਹੁੰਦਾ ਸੀਗਾ ਔਰ ਬਹੁਤ ਵੱਡੀ ਖੱਜਲ ਖੁਆਰੀ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜੇ ਮੈਂ ਗੱਲ ਕਰਾਂ ਪੰਜਾਬ ਦੇ ਕਿਸਾਨਾਂ ਨੂੰ ਸਹਿਣੀ ਪੈਂਦੀ ਸੀ। ਲੋਕਾਂ ਨੂੰ ਆਪਣੇ ਇੰਤਕਾਲ ਕਰਾਉਣ ਲਈ ਬਹੁਤ ਲੰਬਾ ਸਮਾਂ ਖੱਜਲ ਖੁਆਰ ਹੋਣਾ ਪੈਂਦਾ ਸੀ। ਲੋਕਾਂ ਨੂੰ ਉਹਨਾਂ ਇੰਤਕਾਲਾਂ ਦੇ ਨਕਲਾਂ ਲੈਣ ਲਈ ਲੰਬਾ ਸਮਾਂ ਖੱਜਲ ਖੁਆਰ ਹੋਣਾ ਪੈਂਦਾ ਸੀ। ਜੇਕਰ ਕਿਸੇ ਨੇ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ, ਘੱਟ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ ਜਾਂ ਐਨਓਸੀ ਲੈਣੀ ਆ ਜਾਂ ਮਾਲ ਰਿਕਾਰਡ ਦੇ ਅੰਦਰ ਕੋਈ ਜਾਂਚ ਕਰਵਾਉਣੀ ਆ, ਇਹ ਸਾਰੇ ਦੇ ਲਈ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਸੀ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨਿਰਦੇਸ਼ ਦਿੱਤੇ ਕਿ ਸਮਾਂ ਘਟਾਇਆ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜੇ ਕੰਮ ਸਾਲ-ਸਾਲ, ਦੋ ਦੋ ਸਾਲਾਂ 'ਚ ਹੁੰਦੇ ਸੀਗੇ, ਉਹਨਾਂ ਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ ਤੈਅ ਕੀਤੀ ਜਾਵੇ। ਜੇ ਮੈਂ ਥੋੜਾ ਪਿਛੋਕੜ ਜਾਵਾਂ, ਨਕਲ ਲੈਣ ਲਈ, ਆਮਦਨ ਦਾ ਸਰਟੀਫਿਕੇਟ ਪ੍ਰਾਪਤ ਕਰਨ ਲਈ ਜਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ, ਕਿਉਂਕਿ ਮਾਲ ਰਿਕਾਰਡ ਜਿਹੜਾ, ਜੇ ਮੈਂ ਗੱਲ ਕਰਾਂ 1920 ਦਾ, 1930 ਦਾ, 1940 ਦਾ, ਉਹਦੀ ਜਾਂਚ ਲਈ ਵੀ ਲੰਬਾ ਸਮਾਂ ਲੱਗ ਜਾਂਦਾ ਸੀਗਾ। ਪਰ ਲੇਕਿਨ ਅੱਜ ਸਰਕਾਰ ਨੇ ਇੱਕ ਨਵਾਂ ਜਿਹੜਾ ਫਰਮਾਨ ਥੱਲੇ ਜਾਰੀ ਕੀਤਾ ਗਿਆ ਤਾਂ ਕਿ ਸਮਾਂ ਸੀਮਾ ਜਿਹੜੀ ਆ ਉਹ ਘਟ ਜਾਵੇ। ਹੁਣ ਤੱਕ ਜਿਹੜੇ ਇੰਤਕਾਲ ਜਿਹੜੇ ਬਿਨਾਂ ਵਿਰੋਧ ਦੇ, ਜਿਹੜੇ ਅਨਕੰਟੈਸਟਡ, ਇੱਕ ਕੰਟੈਸਟਡ ਨੇ ਜਿਨ੍ਹਾਂ ਦੇ ਅੰਦਰ ਦੋ ਪਾਰਟੀਆਂ, ਦੋ ਪਰਿਵਾਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਲੀਗਲ ਗੱਲ ਨੂੰ ਲੈ ਕੇ, ਕਿਸੇ ਫੈਕਟ ਨੂੰ ਲੈ ਕੇ ਅਦਾਲਤ ਦੇ ਅੰਦਰ ਆਪਣੀ ਗੱਲ ਰੱਖਦੀਆਂ ਨੇ, ਉਹਨਾਂ ਨੂੰ ਛੱਡ ਕੇ ਜਿਹੜਾ ਬਿਨਾਂ ਵਿਰੋਧ ਦੇ, ਵਿਦਆਊਟ ਅਨਕੰਟੈਸਟਡ ਜਿਹੜੇ ਕੇਸ ਨੇ, ਉਹ ਲਗਭਗ 8,42,362 ਕੇਸ ਜਿਹੜੇ ਨੇਗੇ ਉਹ ਪਿਛਲੇ ਇੱਕ ਸਾਲ 'ਚ ਸਾਡੇ ਕੋਲ ਆਏ, ਜਿਨ੍ਹਾਂ ਵਿੱਚ 1,70,000 ਅਰਜ਼ੀਆਂ ਜਿਹੜੀਆਂ ਕੁੱਲ ਅਰਜ਼ੀਆਂ ਲਾਭਪਾਤਰੀ ਸੀ, ਸੌਰੀ, 8,42,362 ਲਾਭਪਾਤਰੀ ਸੀਗੇ, ਜਿਨ੍ਹਾਂ ਵਿੱਚ 1,70,822 ਅਰਜ਼ੀਆਂ ਪੈਂਡਿੰਗ ਪਈਆਂ ਸੀਗੀਆਂ। ਸੋ ਉਹ ਹੁਣ ਉਹਨਾਂ ਵਿੱਚੋਂ ਸਿਰਫ 26,658, 26,658 ਅਰਜ਼ੀਆਂ ਜਿਹੜੀਆਂ ਨੇਗੀਆਂ, ਉਹ ਸਿਰਫ ਪੈਂਡਿੰਗ ਪਈਆਂ ਨੇਗੀਆਂ। ਉਹਨਾਂ ਦਾ ਨਿਪਟਾਰੇ ਦਾ ਦਿਨ ਜਿਹੜੇ ਨੇ ਉਹ 45 ਦਿਨ ਨੇਗੇ। ਸਮਾਂ ਸਾਰਣੀ ਜਿਹੜੀ ਆ 45 ਦਿਨ ਦੀ ਆ। ਸੋ ਅਗਲੇ ਸਮੇਂ ਦੇ ਅੰਦਰ ਅਸੀਂ ਇਹਨਾਂ ਸਾਰਿਆਂ ਨੂੰ ਬੜੀ ਜਲਦੀ 30 ਅਪ੍ਰੈਲ ਜਿਹੜੀ ਆ, 30 ਅਪ੍ਰੈਲ ਜਿਹੜੀ ਡੇਟ ਆ, ਉਹ ਡੈਡਲਾਈਨ ਸਾਰੇ ਅਫਸਰ ਸਾਹਿਬਾਨ ਦੇ ਸਾਹਮਣੇ ਰੱਖੀ ਆ ਕਿ 30 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੇ 26,658 ਕੇਸ ਨੇਗੇ, ਉਹ ਸਾਰੇ ਨਿਪਟਾਏ ਜਾਣ। ਯਾਨੀ ਕਿ ਪੰਜਾਬ ਦੇ ਅੰਦਰ ਕੋਈ ਵੀ ਇੰਤਕਾਲ ਦਾ ਕੇਸ ਜਿਹੜਾ ਅਨਕੰਟੈਸਟਡ ਆ, ਬਿਨਾਂ ਵਿਰੋਧ ਦੇ ਕੇਸ ਕੋਈ ਪੈਂਡਿੰਗ ਪਿਆ ਗਿਆ, ਉਹਦਾ ਨਿਪਟਾਰਾ 30 ਅਪ੍ਰੈਲ ਤੱਕ ਸਾਰੇ ਸਾਡੇ ਆਫੀਸਰ ਸਾਹਿਬਾਨ, ਰੈਵਨਿਊ ਦੇ ਆਫੀਸਰ ਸਾਹਿਬਾਨ, ਤਹਿਸੀਲਦਾਰ ਨੇ ਜਾਂ ਹੋਰ ਜਿਹੜੇ ਵੀ ਡੀਆਰਓ ਵਗੈਰਾ ਜਿੰਨੇ ਵੀ ਅਧਿਕਾਰੀ ਨੇਗੇ, ਐਸਡੀਐਮ ਸਾਹਿਬਾਨ ਕੋਲੇ ਬਹੁਤ ਸਾਰੀਆਂ ਪਾਵਰਾਂ ਡੀਸੀ ਸਾਹਿਬਾਨ ਕੋਲੇ ਹੁੰਦੀਆਂ ਨੇਗੀਆਂ, ਉਹ ਸਾਰੀਆਂ ਅਸੀਂ ਡੇਟ ਦਿੱਤੀ ਹੈ ਕਿ 30 ਅਪ੍ਰੈਲ ਤੱਕ ਇਹ 26,658 ਕੇਸ ਨੇ ਜਿਹੜੇ ਉਹ ਨਿਪਟਾਏ ਜਾਣ। ਇਸੇ ਤਰੀਕੇ ਲਗਭਗ 17,400 ਜਿਹੜੀਆਂ ਕਾਪੀ ਲੈਣੀ ਹੁੰਦੀ ਆ, ਜਿਹੜੇ ਕੇਸ ਡਿਸਾਈਡ ਹੋਏ ਹੋਏ ਨੇਗੇ, ਉਹਨਾਂ ਦੇ ਕਾਪੀਜ਼ ਲੈਣੀਆਂ ਹੁੰਦੀਆਂ ਨੇਗੀਆਂ, ਉਹਨਾਂ ਦਾ ਨਿਪਟਾਰਾ ਵੀ ਜਿਹੜਾ ਅਸੀਂ ਕਿਹਾਗਾ ਕਿ 30 ਅਪ੍ਰੈਲ ਤੱਕ ਕਰਕੇ ਮੁਕੰਮਲ ਖਤਮਾ ਕੀਤਾ ਜਾਵੇ। ਇਸੇ ਤਰੀਕੇ ਜੇ ਮੈਂ ਗੱਲ ਕਰਾਂ ਆਮਦਨ ਸਰਟੀਫਿਕੇਟ ਦੀ, ਇਨਕਮ ਸਰਟੀਫਿਕੇਟ ਦੀ ਗੱਲ ਕਰੀਏ, ਉਹ ਲਗਭਗ 4362 ਪੈਂਡਿੰਗ ਪਏ ਨੇ, ਉਹਨਾਂ ਲਈ ਵੀ ਅਸੀਂ 30 ਅਪ੍ਰੈਲ ਕੀਤੀ ਆ। ਇਸੇ ਤਰ੍ਹਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਕੇਸ ਨੇਗੇ, ਉਹ 2123 ਪਏ ਨੇ, ਉਹਨਾਂ ਲਈ ਵੀ 30 ਅਪ੍ਰੈਲ ਜਿਹੜੀ ਆ ਡੈਡਲਾਈਨ ਨਿਯੁਕਤ ਕੀਤੀ ਗਈ ਆ। ਯਾਨੀ ਕਿ ਜਿਹੜੇ ਕੇਸ ਪੈਂਡਿੰਗ ਪਏ ਨੇਗੇ ਪੰਜਾਬ ਸਰਕਾਰ ਕੋਲੇ ਪ੍ਰੈਜ਼ੈਂਟ ਦੇ ਵਿੱਚ, ਉਹਨਾਂ ਨੂੰ ਕਲੀਅਰ ਕਰਨ ਦਾ, ਉਹਨਾਂ ਉੱਤੇ ਐਪਰੋਪ੍ਰੀਏਟ ਆਰਡਰ ਜਾਰੀ ਕਰਨ ਦੀ ਡੇਟ ਜਿਹੜੀ ਆ ਉਹ 30 ਅਪ੍ਰੈਲ ਰੱਖੀ ਗਈ ਆ। ਔਰ ਇਹਦੇ ਲਈ ਜਿਹੜਾ ਸਮਾਂ ਸੀਗਾ, ਜਿਹੜਾ ਇੰਤਕਾਲ ਕਰਾਉਣ ਦਾ ਸਮਾਂ ਸੀਗਾ, ਪਹਿਲਾਂ ਉਹਦੇ ਲਈ 45 ਦਿਨ ਲੱਗਦੇ ਸੀਗੇ। 30 ਅਪ੍ਰੈਲ ਤੋਂ ਬਾਅਦ ਯਾਨੀ ਕਿ 1 ਮਈ ਤੋਂ ਲੈ ਕੇ ਸਮਾਂ ਜਿਹੜਾ ਉਹ ਘਟਾ ਕੇ 30 ਦਿਨ ਕੀਤਾ ਗਿਆ। ਪੰਜਾਬ ਦੇ ਅੰਦਰ ਜੇਕਰ ਬਿਨਾਂ ਵਿਰੋਧ ਦਾ ਇੰਤਕਾਲ ਹੋਊਗਾ ਤਾਂ ਉਹਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ 15 ਦਿਨ ਘਟਾ ਕੇ 30 ਦਿਨ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਨਕਲ ਲੈਣ ਦੀ ਜਿਹੜੀ ਦਿਨ ਨੇਗੇ ਉਹ 10 ਦਿਨ ਕਰ ਦਿੱਤੇ ਗਏ ਨੇ। ਸਰਟੀਫਿਕੇਟ ਜਿਹੜਾ ਗਾ, ਇਨਕਮ ਸਰਟੀਫਿਕੇਟ ਬਣਾਉਣ ਦੇ ਲਈ 15 ਦਿਨ ਔਰ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ ਸਿਰਫ 7 ਦਿਨ।
ਇਹ ਵੱਡਾ ਜਿਹੜੀ ਚੇਂਜ ਆ, ਉਹ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਨੇ ਕੀਤੀ ਆ। ਮੇਰੇ ਭਰਾ ਮੁੰਡੀਆ ਸਾਹਿਬ ਨੇ, ਅਨੁਰਾਗ ਵਰਮਾ ਜੀ ਨੇ, ਇਹਨਾਂ ਦੇ ਡਿਪਾਰਟਮੈਂਟ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਹਦਾਇਤਾਂ ਲੈ ਕੇ ਇਹ ਵੱਡਾ ਬਦਲਾਅ ਕੀਤਾ ਗਾ, ਤਾਂ ਕਿ ਪੰਜਾਬ ਦੇ ਅੰਦਰ ਸਾਰੇ ਲੋਕ ਜਿਹੜੇ ਨੇ ਕਿ ਉਹ ਸੁਖਾਲੇ ਹੋ ਜਾਣ ਔਰ ਇਸ ਦੇ ਨਾਲ ਭ੍ਰਿਸ਼ਟਾਚਾਰ ਨੂੰ, ਜਿਹੜਾ ਥੱਲੇ ਕਈ ਵਾਰ ਪਟਵਾਰੀਆਂ ਦੇ ਅੰਦਰ, ਕਾਨੂੰਗੋ ਦੇ ਅੰਦਰ, ਤਹਿਸੀਲਦਾਰਾਂ ਦੇ ਅੰਦਰ ਜਾਂ ਹੋਰਨਾਂ ਅਧਿਕਾਰੀਆਂ ਦੇ ਅੰਦਰ ਛੋਟਾ-ਮੋਟਾ ਭ੍ਰਿਸ਼ਟਾਚਾਰ ਹੁੰਦਾ ਸੀ, ਉਹ ਬਿਲਕੁਲ ਖਤਮ ਹੋ ਜਾਊਗਾ, ਕਿਉਂਕਿ ਅਸੀਂ ਅਕਾਊਂਟੇਬਿਲਟੀ ਜਿਹੜੀ ਆ, ਜਵਾਬਦੇਹੀ ਜਿਹੜੀ ਆ, ਉਹ ਅਫਸਰਾਂ ਦੀ ਤੈਅ ਕੀਤੀ ਆ। ਕੱਲਾ ਨਹੀਂ ਕਿ ਸਮਾਂ ਦੇਤਾ, 30 ਦਿਨਾਂ ਤੋਂ ਬਾਅਦ ਜਾਂ 10 ਦਿਨਾਂ ਤੋਂ ਬਾਅਦ ਜਾਂ 5 ਦਿਨਾਂ ਤੋਂ ਬਾਅਦ ਜਾਂ 7 ਦਿਨਾਂ ਤੋਂ ਬਾਅਦ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ, ਤਾਂ ਕਿ ਕੋਈ ਵੀ ਅਧਿਕਾਰੀ ਜਿਹੜਾ ਉਹ ਅਣਗਹਿਲੀ ਨਾ ਕਰ ਸਕੇ, ਕੋਈ ਵੀ ਆਪਣੀ ਮਨਮਰਜ਼ੀ ਨਾ ਕਰ ਸਕੇ, ਕੋਈ ਵੀ ਪਾਵਰਾਂ ਦਾ ਮਿਸਯੂਜ਼ ਨਾ ਕਰ ਸਕੇ। ਸੋ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਊਗੀ ਔਰ ਨਾਲ ਹੀ ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਉਹ ਸਮਾਂਬੱਧ ਤਰੀਕੇ ਦੇ ਨਾਲ ਮਿਲਣਗੀਆਂ, ਇੱਕ ਸਮੇਂ ਦੇ ਮੁਤਾਬਕ ਜਿਹੜੀਆਂ ਉਹ ਸੇਵਾਵਾਂ ਮਿਲ ਸਕਣਗੀਆਂ। ਔਰ ਇਹਦੇ ਨਾਲ ਦੀ ਨਾਲ ਮੈਂ ਸਮਝਦਾ ਜਿਹੜੀ ਖੱਜਲ ਖੁਆਰੀ ਆ, ਦਫ਼ਤਰਾਂ ਦੇ ਅੰਦਰ ਖੱਜਲ ਖੁਆਰੀ ਹੁੰਦੀ ਸੀਗੀ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀ ਬੰਦਾ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀਗਾ। ਹੁਣ ਉਹ ਸਮੇਂ ਬਾਅਦ ਉਹਨਾਂ ਨੂੰ ਕਰਨਾ ਹੀ ਪੈਣਾ ਗਾ, ਸਮੇਂ ਤੋਂ ਬਾਅਦ ਉਹ ਭੱਜ ਨਹੀਂ ਸਕਦੇ। ਸੋ ਇਹਨਾਂ ਸਾਰਿਆਂ ਦੀਆਂ ਜਿੰਨੀਆਂ ਅਰਜ਼ੀਆਂ ਪੈਂਡਿੰਗ ਪਈਆਂ ਹੋਣਗੀਆਂ ਜਾਂ ਜਿੰਨੀਆਂ ਐਪਲੀਕੇਸ਼ਨ ਜਿਹੜੀਆਂ ਫਾਈਲ ਹੋਣਗੀਆਂ ਜਾਂ ਜਿੰਨੇ ਕੇਸ ਜਿਹੜੇ ਨੇਗੇ ਅਫਸਰਾਂ ਕੋਲੇ ਆਉਣਗੇ, ਉਹਨਾਂ ਸਭ ਦੀ ਨਿਗਰਾਨੀ ਜਿਹੜੀ ਆ ਉਹ ਮਾਨਯੋਗ ਡੀਸੀ ਸਾਹਿਬਾਨ ਕਰਨਗੇ। ਡਿਪਟੀ ਕਮਿਸ਼ਨਰ ਸਾਹਿਬਾਨ ਰੋਜ਼ਮਰਾ ਚੈੱਕ ਕਰਿਆ ਕਰਨਗੇ ਕਿ ਇਹਨਾਂ ਕੋਲੇ, ਦਿੜਬੇ ਵਾਲੇ ਐਸਡੀਐਮ ਸਾਹਿਬ ਕੋਲੇ ਜਾਂ ਹੰਡਾਏ ਵਾਲੇ ਤਹਿਸੀਲਦਾਰ ਸਾਹਿਬ ਕੋਲੇ ਜਾਂ ਰਾਜਾ ਸਾਂਸੀ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਕੋਲੇ ਕਿੰਨੀਆਂ ਅਰਜ਼ੀਆਂ ਆਈਆਂ ਨੇਗੀਆਂ। ਇਹ ਸਾਰਾ ਉਹ ਕੰਸਰਨਡ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਧਿਆਨ ਰੱਖਣਗੇ ਔਰ ਉਹਨਾਂ ਦੀ ਡਿਊਟੀ ਆ ਕਿ ਉਹ ਹਰ ਰੋਜ਼ ਚੈੱਕ ਕਰਨਗੇ ਔਰ ਲਗਾਤਾਰ ਜਿਹੜੀ ਆ ਇਨਫੋਰਮੇਸ਼ਨ ਆ ਉਹ ਸ਼ੇਅਰ ਕਰਨਗੇ ਔਰ ਲੋਕਾਂ ਨੂੰ ਰਾਹਤ ਦੇਣਗੇ। ਇਹਦੇ ਨਾਲ ਦੀ ਨਾਲ ਸਾਡੀ ਜਿਹੜੀ ਮਾਲ ਵਿਭਾਗ ਦੀ ਇੱਕ Website ਆ, ਮਾਲ ਵਿਭਾਗ ਦੀ Website ਜਿਹੜੀ ਆ www ਜਮਾਮੰਦੀ Punjab www.jamamandi.punjab.government.in ਤੇ ਜਾ ਕੇ ਕੋਈ ਵੀ ਵਿਅਕਤੀ ਉਹ ਆਪਣੇ ਇੰਤਕਾਲ ਦੀ ਐਂਟਰੀ ਜਿਹੜੀ ਆ ਉਹ ਚੈੱਕ ਕਰ ਸਕਦਾਗਾ ਕਿ ਮੇਰਾ ਇੰਤਕਾਲ ਹੋਇਆ ਜਾਂ ਨਹੀਂ ਹੋਇਆ। ਸੋ ਉਹ ਚੈੱਕ ਕਰ ਸਕਦਾਗਾ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਮਿਲੂਗੀ। ਹੁਣ ਇੱਕ ਡੈਡਲਾਈਨ ਜਿਹੜੀ ਮੈਂ ਪਹਿਲਾਂ ਕਹਿ ਰਿਹਾ ਕਿ ਡੈਡਲਾਈਨ ਜਿਹੜੀ ਆ ਉਹ 30 ਅਪ੍ਰੈਲ ਆ। 30 ਅਪ੍ਰੈਲ ਤੱਕ ਸਿਰਫ 45 ਦਿਨ ਦਾ ਸਮਾਂ ਗਾ ਜਿਹੜਾ ਆਲਰੇਡੀ ਚੱਲਿਆ ਹੁੰਦਾ ਸੀ। 30 ਅਪ੍ਰੈਲ ਤੋਂ ਬਾਅਦ 1 ਮਈ ਤੋਂ ਲੈ ਕੇ ਸਮਾਂ ਸਾਰਣੀ ਜਿਹੜੀ ਆ ਉਹ ਰੀਡਿਫਾਈਨ ਕੀਤੀ ਗਈ ਆ, ਸਮਾਂ ਘਟਾਇਆ ਗਿਆ ਔਰ ਸਮਾਂ ਜਿਹੜਾ 45 ਦਿਨ ਤੋਂ ਘਟਾ ਕੇ 30 ਦਿਨ ਕੀਤਾ ਗਿਆ। ਇਹ ਸਾਰਿਆਂ ਨੂੰ ਇਹ ਬੜਾ ਸਖਤੀ ਦੇ ਨਾਲ ਲਾਗੂ ਕੀਤਾ ਜਾਊਗਾ। ਸਾਡੇ ਅਫਸਰ ਸਾਹਿਬਾਨ ਬੈਠੇ ਨੇਗੇ, ਐਫਸੀਆਰ ਸਾਹਿਬਾਨ ਬੈਠੇ ਨੇਗੇ, ਹਰਦੀਪ ਮੁੰਡੀਆਂ ਜੀ ਬਿਲਕੁਲ ਇਸ ਗੱਲ ਨੂੰ ਅਸ਼ੋਰ ਕਰਨਗੇ ਕਿ ਬਿਲਕੁਲ ਕਿਤੇ ਵੀ ਕੋਈ ਡਿਲੇ ਨਹੀਂ ਹੋਊਗੀ। ਕਿਸੇ ਵੀ ਕਿਸਮ ਦੀ ਡਿਲੇ ਜਿਹੜੀ ਆ ਕਿਸੇ ਵੀ ਅਫਸਰ ਦੀ ਆ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜਿਹੜਾ ਵੀ ਕਰੂਗਾ ਤਾਂ ਉਹਦੇ ਸਖਤ ਕਾਰਵਾਈ ਜਿਹੜੀ ਆ ਉਹ ਪੰਜਾਬ ਸਰਕਾਰ ਕਰੂਗੀ। ਜਿਹੜਾ ਹੈਗਾ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਸੋ thank you ਜੀ।
ਇੱਕ ਵਾਰ ਦੁਬਾਰਾ ਤੋਂ ਦੱਸ ਦਿਓ ਜੀ, ਇੰਤਕਾਲ ਦੀ ਸਮਾਂ ਸਾਰਣੀ ਜਿਹੜੀ ਆ ਉਹ 45 ਦਿਨ ਤੋਂ 30 ਦਿਨ ਕੀਤੀ ਹੈ ਜੀ।
Website.
ਬਾਕੀ ਵੀ ਨਾਲ ਨਾਲ।
ਜਿਹੜੇ ਇੰਤਕਾਲ ਦੀ ਸਮਾਂ ਸਾਰਣੀ ਆ ਉਹ 45 ਦਿਨ ਤੋਂ ਘਟਾ ਕੇ 30 ਦਿਨ ਕੀਤੀ ਗਈ ਹੈ ਜੀ। ਇਸੇ ਤਰ੍ਹਾਂ ਨਕਲ, ਜਿਹਨੂੰ ਆਪਾਂ ਕਹਿੰਦੇ ਕਾਪੀ ਲੈਣ ਦੇ ਲਈ 10 ਦਿਨ, ਆਮਦਨ ਦਾ ਸਰਟੀਫਿਕੇਟ ਜਾਰੀ ਕਰਨ ਦੇ ਲਈ ਇਨਕਮ ਟੈਕਸ ਜਿਹੜਾ, ਸੌਰੀ, ਇਨਕਮ ਦਾ ਸਰਟੀਫਿਕੇਟ ਹੁੰਦਾਗਾ, ਉਹਦੇ ਲਈ ਸਿਰਫ 15 ਦਿਨ। ਮਾਲ ਰਿਕਾਰਡ ਦੀ ਜਾਂਚ ਕਰਨੀ ਆ, ਜੇਕਰ ਤੁਸੀਂ ਕਿਸੇ ਮਾਲ ਦੀ ਜਾਂਚ, ਰਿਕਾਰਡ ਦੀ ਜਾਂਚ ਕਰਨੀ ਚਾਹੁੰਦੇ ਹੋ ਕਿ ਯਾਨੀ ਕਿ ਤੁਸੀਂ 1920 ਦਾ ਕੋਈ ਰਿਕਾਰਡ ਚੈੱਕ ਕਰਨਾਗਾ, ਤੁਸੀਂ ਤਹਿਸੀਲਦਾਰ ਕੋਲ ਜਾਂਦੇ ਸੀ ਔਰ ਕਈ ਕਈ ਮਹੀਨੇ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਰਹਿੰਦੀਆਂ ਸੀਗੀਆਂ। ਸੋ 7 ਦਿਨਾਂ ਦੇ ਅੰਦਰ ਅੰਦਰ ਉਹ ਅਧਿਕਾਰੀ ਜਿਹੜਾ ਤੁਹਾਨੂੰ ਰਿਕਾਰਡ ਦੀ ਜਾਂਚ ਕਰਵਾਊਗਾ।
ਸਰ, ਇੱਕ ਅੰਮ੍ਰਿਤਪਾਲ ਨੂੰ ਲੈ ਕੇ ਸਵਾਲ ਹੈਗਾ, ਅੰਮ੍ਰਿਤਪਾਲ ਕੀ ਵਾਪਸ ਪੰਜਾਬ ਆ ਰਿਹਾ ਹੈ, ਲੈ ਕੇ ਆ ਰਹੀ ਹੈ ਪੰਜਾਬ ਸਰਕਾਰ?
ਨਹੀਂ ਜੀ, ਇਹ ਤਾਂ ਜਿਹੜਾ ਹੈਗਾ ਡਿਪਾਰਟਮੈਂਟ ਆਫ ਹੋਮ the question ਹੈਗਾ, ਉਹ ਹੀ ਦੱਸ ਸਕਦੇ ਨੇ ਕਿ ਉਹਨਾਂ ਦੀ ਫਾਈਲ ਕਿੱਥੇ ਆ ਤੇ ਆਨਰੇਬਲ ਹਾਈ ਕੋਰਟ ਦੇ ਅੰਦਰ ਇਹ ਮਾਮਲਾ ਪੈਂਡਿੰਗ ਹੈ, ਤਾਂ ਮਾਮਲਾ I think ਸਬ ਜੁਡਾਈਸ ਹੈਗਾ।
ਨਹੀਂ ਚੀਮਾ ਸਾਹਿਬ, ਜਿਹੜੇ ਇਹ ਇੰਨੇ ਦਿਨਾਂ 'ਚ ਨਹੀਂ ਕੰਮ ਕਰਨਗੇ ਅਧਿਕਾਰੀ, ਉਹਨਾਂ ਖਿਲਾਫ ਕੋਈ ਸਜ਼ਾ ਦਾ ਕੋਈ ਸਖਤ ਐਕਸ਼ਨ ਦਾ ਕਿ ਆਹੀ ਹੈ ਵੀ ਚਾਰਜ ਕੀਤਾ ਜਾਊਗਾ, ਉਹ ਤਾਂ ਕੁਝ ਨਹੀਂ ਸਮਝਦੇ ਹੋ।
Partap Singh Bajwa
ਦੇਖੋ, ਜਿਹੜਾ ਵੀ ਵਿਅਕਤੀ ਕੋਈ ਇਸ ਦੀ ਉਲੰਘਣਾ ਕਰੂਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ।
ਨਹੀਂ, ਕਾਰਵਾਈ ਵੀ ਕੋਈ ਬਣਾਈ ਹੈ?
ਕੱਲਾ ਚਾਰਜ ਸ਼ੀਟ ਨਹੀਂ ਹੋਊਗਾ, ਉਹਨੂੰ ਮੇਜਰ ਪੈਨਲਟੀ ਜਿਹੜੀ ਆ ਡਿਪਾਰਟਮੈਂਟ ਦੇ ਰੂਲ ਦੇ ਮੁਤਾਬਕ ਮੇਜਰ ਪੈਨਲਟੀ ਜਿਹੜੀ ਆ ਉਹ ਲਾਈ ਜਾਊਗੀ।
ਨਹੀਂ, ਕੋਈ ਇਹ ਬਣਾਈ ਗਈ ਹੈ ਕਿ ਜੋ ਪਹਿਲਾਂ ਚੱਲ ਰਹੀ ਹੈ ਉਹੀ ਚੱਲੂਗੀ?
ਨਹੀਂ, ਬਿਲਕੁਲ ਬਣਾਈ ਗਈ ਹੈ, ਮੇਜਰ ਪੈਨਲਟੀ ਜਿਹੜੀ ਆ ਉਹ ਮਿਲੂਗੀ। ਇਹ ਨਹੀਂ ਹੈਗਾ ਕਿ ਨੋਟਿਸ ਦੇ ਕੇ ਸਰ ਜਾਊਗਾ। ਤੁਹਾਨੂੰ ਪਤਾ ਕਿ ਕਈ ਵਾਰ ਇੰਕਰੀਮੈਂਟ, ਇੱਕ ਇੰਕਰੀਮੈਂਟ, ਦੋ ਇੰਕਰੀਮੈਂਟ, ਚਾਰ ਇੰਕਰੀਮੈਂਟ, ਇਹ ਪਾਵਰਾਂ ਜਿਹੜੀਆਂ ਨੇਗੀਆਂ ਸਾਡੇ ਐਫਸੀਆਰ ਸਾਹਿਬ ਕੋਲੇ ਨੇਗੀਆਂ, ਇਹ ਪਾਵਰਾਂ ਮੁੰਡੀਆਂ ਸਾਹਿਬ ਕੋਲੇ ਨੇਗੀਆਂ। ਇਹ ਪਾਵਰਾਂ ਨੂੰ ਆਪਦੀਆਂ ਨੂੰ ਸਖਤੀ ਨਾਲ ਵਰਤਣਗੇ, ਨਰਮੀ ਨਾਲ ਨਹੀਂ ਵਰਤੀ ਜਾਊਗੀ, ਯਾਨੀ ਕਿਸੇ ਦੇ ਪ੍ਰਤੀ ਹਮਦਰਦੀ ਨਹੀਂ ਹੋਊਗੀ, ਬਲਕਿ ਉਹਨੂੰ ਸਖਤੀ ਨਾਲ ਲਾਗੂ ਕੀਤਾ ਜਾਊਗਾ। Thank you ਜੀ।
ਆਪਣੇ ਸਪੋਕਸਪਰਸਨ ਨੇ ਤੇ ਆਈਏਐਸ ਦੇ ਸਟੂਡੈਂਟਸ ਨੂੰ ਤਿਆਰੀ ਕਰਵਾਉਂਦੇ ਆ, ਪਬਲਿਕ ਰਿਫਾਰਮ ਦੇ ਉੱਤੇ ਕਿਤਾਬ ਲਿਖੀ ਹੈ।